America ਦੇ ਵਿੱਚ ਸੈਂਕੜੇ ਹੀ ਭਾਰਤੀਆਂ ਨੂੰ ਡਿਪੋਰਟ ਕੀਤਾ ਗਿਆ, ਜਿਨ੍ਹਾਂ ਦੇ ਵਿੱਚ ਬਹੁਤ ਸਾਰੇ ਪੰਜਾਬੀ ਨੇ, ਜਿਨ੍ਹਾਂ ਦੀ ਵਤਨ ਵਾਪਸੀ ਹੋ ਰਹੀ ਹੈ। ਤਸਵੀਰਾਂ ਉਸ ਪਰਿਵਾਰ ਦੀਆਂ ਨੇ ਜਿਨ੍ਹਾਂ ਦਾ ਮੈਂਬਰ ਇੱਥੋਂ ਅਮਰੀਕਾ ਦੀ ਧਰਤੀ ਤੇ ਗਿਆ ਸੀ, ਜਿਸ ਨੂੰ ਹੁਣ ਡਿਪੋਰਟ ਕੀਤਾ ਗਿਆ। ਜਿਉਂ ਹੀ ਇਹ ਖਬਰ ਇਹਨਾਂ ਦੇ ਕੰਨਾਂ ਤੱਕ ਪੁੱਜੀ ਤਾਂ ਇਹਨਾਂ ਦੇ ਹੰਝੂ ਨਿਕਲ ਗਏ, ਕਿਉਂਕਿ ਬਿਆਲੀ ਲੱਖ ਲਗਾ ਕੇ ਉਹ ਵਿਦੇਸ਼ ਗਿਆ ਸੀ ਇੱਕ ਚੰਗੇ ਭਵਿੱਖ ਦੇ ਲਈ, ਸੁਨਹਿਰੀ ਸੁਪਨੇ ਲੈ ਕੇ, ਪਰ ਹੁਣ ਬੇਰੰਗ ਵਾਪਸ ਪਰਤਣਾ ਪੈ ਰਿਹਾ। ਅਮਰੀਕਾ ਦੇ ਵਿੱਚ ਟਰੰਪ ਦੇ ਵੱਲੋਂ ਸਖਤ ਆਦੇਸ਼ ਨੇ ਜਿਹੜੇ ਉਹ ਦਿੱਤੇ ਗਏ ਨੇ, ਜਿਸ ਤੋਂ ਬਾਅਦ ਫੌਜ ਦੇ ਜਹਾਜ਼ ਇਹਨਾਂ ਭਾਰਤੀਆਂ ਨੂੰ ਲੈ ਕੇ ਅੰਮ੍ਰਿਤਸਰ ਏਅਰਪੋਰਟ ਤੇ ਲੈਂਡ ਹੋ ਰਹੇ ਨੇ। ਟਾਂਡਾ ਉਰਮੜ ਦਾ ਇਹ ਇੱਕ ਪਿੰਡ ਹੈ ਜਿੱਥੋਂ ਦਾ ਹਰਵਿੰਦਰ ਸਿੰਘ ਸੁਨਹਿਰੀ ਸੁਪਨੇ ਲੈ ਕੇ ਬਿਆਲੀ ਲੱਖ ਕਰਜ਼ੇ ਤੇ ਲੈ ਕੇ ਅਮਰੀਕਾ ਗਿਆ ਸੀ, ਤਾਂ ਹੁਣ ਉੱਥੇ ਡਿਪੋਰਟ ਕੀਤਾ ਗਿਆ, ਤਾਂ ਹੁਣ ਉਸ ਨੂੰ ਵਾਪਸ ਵਤਨ ਪਰਤਣਾ ਪੈ ਰਿਹਾ। ਤਾਂ ਪਰਿਵਾਰ ਪਹਿਲਾਂ ਹੀ ਕਰਜ਼ੇ ਦੇ ਵਿੱਚ ਡੁੱਬਿਆ ਹੋਇਆ ਸੀ, ਜੋ ਹੁਣ ਹੋਰ ਡੁੱਬ ਗਿਆ। ਤਾਂ ਦੱਸ ਦਈਏ ਕਿ ਟਾਂਡਾ ਉੜਮੁੜ ਦੇ ਅਧੀਨ ਪੈਂਦੇ ਇਹ ਇੱਕ ਪਿੰਡ ਦਾ ਨੌਜਵਾਨ ਹਰਵਿੰਦਰ ਸਿੰਘ, ਜੋ ਕਿ ਅਮਰੀਕਾ ਦੇ ਵਿੱਚ ਡਿਪੋਰਟ ਹੋਇਆ, ਇਸ ਦੇ ਪਰਿਵਾਰ ਦੇ ਨਾਲ ਰਾਬਤਾ ਕਾਇਮ ਕੀਤਾ ਗਿਆ। ਇਹਨਾਂ ਦੀ ਪਤਨੀ, ਤਿੰਨ ਬੱਚੇ ਤੇ ਬਜ਼ੁਰਗ ਮਾਂ ਪਿਓ ਦਾ ਕਹਿਣਾ ਹੈ ਕਿ ਅਸੀਂ ਵਿਆਜ ਤੇ ਪੈਸੇ ਲੈ ਕੇ ਆਪਣੇ ਪੁੱਤਰ ਹਰਵਿੰਦਰ ਸਿੰਘ ਨੂੰ ਰੋਜ਼ੀ ਰੋਟੀ ਕਮਾਉਣ ਦੇ ਲਈ ਅਮਰੀਕਾ ਭੇਜਿਆ ਸੀ, ਪਰ ਹੁਣ ਉੱਥੇ ਉਹਨਾਂ ਨੂੰ ਡਿਪੋਰਟ ਕੀਤਾ ਗਿਆ।
ਹਰਵਿੰਦਰ ਦੀ ਪਤਨੀ ਔਰ ਉਹਦੇ ਮਦਰ ਫਾਦਰ ਸਾਰੇ। ਮੈਡਮ, ਤੁਹਾਡਾ ਨਾਮ ਕੀ ਹੈ?
ਕੁਲਜਿੰਦਰ ਕੌਰ।
ਕੁਲਜਿੰਦਰ ਜੀ, ਅ, ਕਦੋਂ ਗਏ ਸੀ ਤੁਹਾਡੇ ਹਸਬੈਂਡ ਔਰ ਕਦੋਂ ਤੁਹਾਨੂੰ ਪਤਾ ਲੱਗਾ ਕਿ ਇਸ ਤਰ੍ਹਾਂ ਹਰਵਿੰਦਰ ਨੂੰ ਡਿਪੋਰਟ ਕੀਤਾ ਜਾ ਰਿਹਾ ਹੈ?
ਮੇਰੇ ਹਸਬੈਂਡ ਦਸ ਮਹੀਨੇ ਤੋਂ ਪਹਿਲਾਂ ਗਏ ਸੀ ਤੇ ਸਾਨੂੰ ਅੱਜ ਹੀ ਪਤਾ, ਨਿਊਜ਼ ਤੇ ਚੈਨਲ ਪਤਾ ਲੱਗਿਆ ਹੈ ਕਿ ਮਤਲਬ ਕਿ ਉਹਨਾਂ ਨੇ ਡਿਪੋਰਟ ਕੀਤਾ ਗਿਆ ਵੇ ਤੇ ਇਸ ਟਾਈਮ ਉਹ ਅੰਮ੍ਰਿਤਸਰ ਨੇ।
ਹੂੰ ਹੂੰ ਜਿਸ ਤਰ੍ਹਾਂ ਤੁਸੀਂ ਦੱਸਿਆ ਸੀਗਾ ਕਿ ਤੁਹਾਡੇ ਹਸਬੈਂਡ ਨਾਲ ਤੁਹਾਡਾ ਪਹਿਲਾਂ ਤਾਂ ਬਿਲਕੁਲ ਨਾਲ ਨਾਲ ਸੰਪਰਕ ਹੁੰਦਾ ਰਿਹਾ, ਜਿੱਦਾਂ ਉਹ ਜਾਂਦੇ ਰਹੇ, ਦੱਸਦੇ ਰਹੇ ਕਿ ਅਸੀਂ ਇੱਥੇ ਪਹੁੰਚੇ, ਇੱਥੇ ਪਹੁੰਚੇ। ਕਦੋਂ ਸੰਪਰਕ ਟੁੱਟਿਆ ਸੀ ਤੁਹਾਡਾ ਉਹਦੇ ਨਾਲ?
ਸਾਡੇ ਪੰਦਰਾਂ ਜਨਵਰੀ ਨੂੰ ਲਾਸਟ ਵਾਰ ਸਾਡੀ ਗੱਲ ਹੋਈ ਵੀਡੀਓ ਕਾਲ ਤੇ, ਉਸ ਤੋਂ ਬਾਅਦ ਸਾਡੀ ਕੋਈ ਕੰਟੈਕਟ ਨਹੀਂ ਹੋਇਆ ਅੱਜ ਤੱਕ।
ਹੂੰ ਤੇ ਉਹਨਾਂ ਨੂੰ ਤੁਹਾਨੂੰ ਦੱਸਿਆ ਵੀ ਸੀ, ਵੀਡੀਓ ਵੀਡੀਓ ਵੀ ਭੇਜਿਆ ਸੀ, ਦੱਸਿਆ ਤੁਸੀਂ ਕਿ ਡੋਂਕੀ ਲਾ ਕੇ ਜਾ ਰਹੇ ਸੀ ਉਹ ਜੰਗਲਾਂ ਦੇ ਵਿੱਚ।
ਮੇਰੇ ਕੋਲ ਸਾਰੇ ਹੀ ਸਬੂਤ ਵੇ, ਵੀਡੀਓ ਸਭ ਕੁਝ ਹੀ ਮੇਰੇ ਕੋਲ ਹੈਗਾ ਕਿ ਜਿੱਦਾਂ ਜਿੱਦਾਂ ਜਾਂਦੇ ਰਹੇ ਨੇ ਉੱਦਾਂ ਉੱਦਾਂ ਸਾਰੀਆਂ ਵੀਡੀਓਜ਼ ਵੀ ਮੈਨੂੰ ਪਾਈਆਂ ਉਹਨਾਂ ਨੇ ਤੇ ਕਾਲ ਵੀ ਮੈਨੂੰ ਕਰਦੇ ਰਹੇ ਨੇ। ਤੇ ਬਸ ਉਸ ਤੋਂ ਬਾਅਦ ਪੰਦਰਾਂ ਜਨਵਰੀ ਤੋਂ ਬਾਅਦ ਮੇਰਾ ਕੋਈ ਕੰਟੈਕਟ ਨਹੀਂ ਹੋਇਆ ਉਹਨਾਂ ਦੇ ਨਾਲ।
ਟਰੰਪ ਸਰਕਾਰ ਨੇ ਜੋ ਫੈਸਲਾ ਲਿਆ, ਇਸ ਨੂੰ ਤੁਸੀਂ ਕਿਸ ਤਰ੍ਹਾਂ ਦੇਖ ਰਹੇ ਹੋ? ਔਰ ਮੇਨ ਗੱਲ ਇਹ ਵੀ ਕਿ ਤੁਸੀਂ ਦੱਸਿਆ ਕਿ ਤੁਹਾਡੇ ਹਸਬੈਂਡ ਨੂੰ ਜਦੋਂ ਇੱਥੋਂ ਗਏ ਹੈ, ਕਰਜ਼ਾ ਚੁੱਕਿਆ ਪਰਿਵਾਰ ਨੇ, ਵਿਆਜ ਤੇ ਪੈਸੇ ਭਰ ਰਹੇ ਹੋ, ਕੀ ਸੀਗਾ? ਕਿੰਨੇ ਪੈਸੇ ਲਏ ਸੀ ਵਿਆਜ 'ਤੇ?
ਵਿਆਜ ਤੇ ਤੇ ਮੈਂ ਸਰ ਬਤਾਲੀ ਲੱਖ ਰੁਪਏ ਮੈਂ ਵਿਆਜ ਤੇ ਹੀ ਦਿੱ- ਦਿੱਤਾ ਸਾਰਾ।
ਯਾਨੀ ਸਾਰਾ ਪੈਸਾ ਵਿਆਜ ਤੇ ਹੀ?
ਹਾਂਜੀ, ਸਾਰਾ ਹੀ ਵਿਆਜ ਤੇ ਤੇ ਦਿੱਤਾ ਮੈਂ।
ਹੂੰ ਤੇ ਤੁਹਾਡੀ ਜ਼ਮੀਨ ਵੀ ਦੱਸ ਰਹੇ ਕਿ ਜ਼ਮੀਨ ਵੀ ਬਹੁਤ ਘੱਟ ਹੈ।
ਜ਼ਮੀਨ ਵੀ ਸਾਡੀ ਸਿਰਫ ਕਿੱਲਾ ਕੀ ਹੈ, ਬਸ ਜ਼ਿਆਦਾ ਨਹੀਂ ਹੈਗੀ।
ਤੇ ਮਤਲਬ ਕਿ ਕਮਾ- ਘਰ ਦੇ ਵਿੱਚ ਕਮਾਉਣ ਵਾਲਾ ਸਿਰਫ ਤੁਹਾਡਾ ਹਸਬੈਂਡ ਹਰਵਿੰਦਰ ਜੀ ਸੀਗੇ ਜਾਂ?
ਹਾਂਜੀ, ਹਰਵਿੰਦਰ ਸੀਗੇ ਤੇ ਉਹਨਾਂ ਦਾ ਇੱਕ ਛੋਟਾ ਬ੍ਰਦਰ।
ਹੂੰ
ਉਹ ਸਿਰਫ ਦੋਨੋਂ ਖੇਤੀਬਾੜੀ ਕਰਦੇ ਸੀ ਇੱਥੇ ਰਲ ਕੇ ਦੋਨੇ ਜਣੇ।
ਹੂੰ
ਚਲੋ ਘਰ ਦੇ ਹਾਲਾਤ ਚਲੋ ਥੋੜੇ ਜਿਹੇ ਨਹੀਂ ਸੀ ਸਹੀ, ਚਲ ਕਹਿੰਦੇ ਕਿ ਚਲ ਬਾਹਰ ਚਲੇ ਜਾਂਦੇ ਆ, ਚਲ ਥੋੜੇ ਜਿਹੇ ਹਾਲਾਤ ਸੁਧਰ ਜਾਣਗੇ, ਪਰ ਇਹ ਸਾਨੂੰ ਨਹੀਂ ਸੀ ਪਤਾ ਕਿ ਚਲੋ ਹਾਲਾਤ ਸਰ ਜ਼ਿਆਦਾ ਹੀ ਮਾੜੇ ਹੋ ਜਾਣਗੇ ਹੁਣ।
ਕੀ ਹੁਣ ਪੰਜਾਬ ਭਾਰਤ ਸਰਕਾਰ ਅੱਗੇ, ਪੰਜਾਬ ਸਰਕਾਰ ਅੱਗੇ ਕੀ ਤੁਸੀਂ ਮੰਗ ਕਰਦੇ ਹੋ ਹੁਣ?
ਅਸੀਂ ਤਾਂ ਪੰਜਾਬ ਸਰਕਾਰ ਅੱਗੇ ਇਹੀ ਮ- ਮੰਗ ਕਰਦੇ ਹਾਂ ਕਿ ਸਾਡੀ ਜੋ ਵੀ ਏਜੰਟਾਂ ਨੇ ਜੋ ਆਪਣੇ ਝਾਂਸੇ ਵਿੱਚ ਲਿਆ ਕੇ ਲੋਕਾਂ ਨੂੰ ਖਰਾਬ ਕਰਦੇ ਨੇ ਤੇ ਉਹਨਾਂ ਦੀ ਸਖਤ ਕਾਰਵਾਈ ਕੀਤੀ ਜਾਵੇ ਤੇ ਸਾਡੀ ਸੁਣਵਾਈ ਕੀਤੀ ਜਾਵੇ।
ਭੈਣ ਜੀ, ਤੁਹਾਡੇ ਬੱਚੇ ਕਿੰਨੀ ਕਿੰਨੀ ਉਮਰ ਦੇ?
ਮੇਰੀ ਬੇਟੀ ਹੈਗੀ ਹੈ ਬਾਰਾਂ ਸਾਲਾਂ ਦੀ ਤੇ ਬੇਟਾ ਮੇਰਾ ਤੇਰਾਂ ਸਾਲਾਂ ਦਾ।
ਤੇ ਹੁਣ ਹਰਵਿੰਦਰ ਦੀ ਫਲਾਈਟ ਕਹਿੰਦੇ ਲੈਂਡ ਕਰ ਚੁੱਕੀ ਹੈ ਅੰਮ੍ਰਿਤਸਰ ਵਿੱਚ।
ਹਾਂਜੀ, ਇੱਕ ਵਜੇ ਦੀ ਕਹਿੰਦੇ ਲੈਂਡ ਕਰ ਚੁੱਕੀ, ਪਰ ਦੇਖੋ ਹੁਣ ਕਾਰਵਾਈ ਚੱਲਦੀ ਪਈ, ਉੱਥੇ ਗਏ ਨੇ, ਘਰ ਦੇ ਲੈਣ ਚੱਲੇ ਨੇ ਹੁਣ। ਦੇਖੋ ਹੁਣ।
ਹਰਵਿੰਦਰ ਦੇ ਮਾਤਾ ਜੀ ਵੀ ਔਰ ਪਿਤਾ ਜੀ ਵੀ ਮੌਜੂਦ ਨੇ, ਕਿਉਂਕਿ ਘਰ ਵਿੱਚ ਕਮਾਉਣ ਵਾਲਾ ਹਰਵਿੰਦਰ ਇੱਕ ਸੁ- ਸੁਨਹਿਰੇ ਸੁਪਨੇ ਲੈ ਕੇ ਵਿਦੇਸ਼ ਗਿਆ ਸੀਗਾ, ਪਰ ਜਦ ਇਸ ਤਰ੍ਹਾਂ ਦੀ ਮੰਦਭਾਗੀ ਖਬਰ ਸਾਹਮਣੇ ਆ ਜਾਂਦੀ ਹੈ ਕਿ ਉਸ ਬੱਚੇ ਨੂੰ ਡਿਪੋਰਟ ਕੀਤਾ ਜਾ ਰਿਹਾ, ਤੇ ਸੋਚੋ ਪਰਿਵਾਰ ਦੇ ਉੱਤੇ ਕਿੰਨਾ ਦੁੱਖਾਂ ਦਾ ਇੱਕ ਵੱਡਾ ਪਹਾੜ ਟੁੱਟ ਜਾਂਦਾ। ਅ, ਬਾਬਾ ਅ, ਬਾਪੂ ਜੀ, ਅ, ਜਦੋਂ ਤੁਹਾਨੂੰ ਪਤਾ ਲੱਗਾ ਆ ਉਸ ਵਕਤ ਕਿ ਕਿਸ ਤਰ੍ਹਾਂ ਦਾ ਤੁਹਾਨੂੰ ਹੋਇਆ ਸੀਗਾ ਕਿ ਅ, ਕਿਉਂਕਿ ਤੁਸੀਂ ਵੀ ਆਪਣਾ ਕਿੰਨਾ ਵਿਆਜ ਤੇ ਪੈਸਾ ਚੁੱਕ ਕੇ ਭੇਜਿਆ ਆ ਆਪਣੇ ਬੱਚੇ ਨੂੰ ਬਾਹਰ।
ਹਾਂਜੀ ਹਾਂਜੀ, ਬਤਾਲੀ ਲੱਖ ਰੁਪਈਆ ਚੁੱਕਿਆ ਤੇ ਚੁੱਕ ਕੇ ਘੱਲਿਆ ਸੀ, ਦਸ ਮਹੀਨੇ ਹੋ ਗਏ।
ਹੂੰ ਟਰੰਪ ਸਰਕਾਰ ਨੇ ਜੋ ਫੈਸਲਾ ਲਿਆ, ਕਿ ਲੱਗਦਾ ਨਹੀਂ ਕਿ ਇਹ ਸਾਡੇ ਪੰਜਾਬੀਆਂ ਲਈ ਬਹੁਤ ਮਾੜਾ?
ਬਹੁਤ ਮਾੜਾ, ਬਹੁਤ ਮਾ- ਬਹੁਤ ਮਾੜਾ ਪੰਜਾਬ ਵਾਸਤੇ ਬਹੁਤ ਮਾੜਾ ਕੀਤਾ।
ਕਿਉਂਕਿ ਪੰਜਾਬ ਦੇ ਕੀ ਹੋਰ ਵੀ ਦੇਸ਼ਾਂ ਦੇ ਕਈ ਨੌਜਵਾਨ
ਸਾਰਿਆਂ ਦੇ ਨੇ ਮਾੜਾ ਹੀ ਕੀਤਾ, ਸਾਰਾ ਮਾੜਾ ਹੀ ਕੀਤਾ।
ਹੂੰ
ਹੁਣ ਬਹੁਤ ਜ਼ੁਲਮ ਕੀਤਾ ਹੈਗਾ ਵਾ ਤੇ ਸਾਨੂੰ ਗਵਰਨਮੈਂਟ ਵੱਲੋਂ ਕੋਈ ਮਦਦ ਮੁਦਦ ਕੀਤੀ ਜਾਵੇ।
ਉਹ ਏਜੰਟ ਨੇ ਕਿਹਾ, ਦੱਸਿਆ ਨੀ।
ਕਿਉਂਕਿ ਜਦੋਂ ਹਰਵਿੰਦਰ ਗਿਆ ਹੋਣਾ ਵਿਦੇਸ਼ ਲਈ ਤਾਂ ਉਹਨੇ ਵੀ ਦੱਸਿਆ ਹੋਣਾ ਕਿ ਮੈਂ ਆ ਕੇ ਆਹ ਕਰੂੰਗਾ ਬਾਪੂ ਜੀ, ਆਪਾਂ ਜ਼ਮੀਨ ਖਰੀਦਾਂਗੇ, ਕਦੀ ਤੁਹਾਨੂੰ ਕੋਈ।
ਆਹੋ, ਹਾਂਜੀ ਹਾਂਜੀ, ਉਹ ਕਹਿੰਦਾ ਉਹ ਕਹਿੰਦਾ ਮੈਂ ਮਕਾਨ ਬਣਾਊਂਗਾ, ਉਹ ਕਰੂੰਗਾ। ਇਹ ਤੇ ਹੁੰਦਾ ਹੀ ਆ ਨਾ ਚਾਅ, ਇਹ ਤੇ ਹੁੰਦੀ ਆ ਨਾ ਗੱਲ ਵੀ ਮੈਂ ਆਊਂਗਾ, ਮੈਂ ਪੈਸੇ ਘੱਲੂੰਗਾ, ਮੈਂ ਕਮਾਊਂਗਾ, ਫਿਰ ਮੈਂ ਆਹ ਕਰੂੰਗਾ, ਆਹ ਕਰੂੰਗਾ, ਇਹ ਤੇ ਹੁੰਦੀ ਹੈ ਗੱਲ।
ਕਹਿੰਦਾ ਸੀ ਮੈਂ ਕਰੂੰਗਾ।
ਤੇ ਹੁਣ ਉਹ ਅਸੀਂ ਤੇ ਇਹ ਕਹਿੰਦੇ ਆ ਵੀ ਚੱਲ ਸੁੱਖ ਸੁਖਾਨੀ ਨਾਲ ਚੱਲ ਘਰ ਹੀ ਆ ਚੱਲਿਆ, ਉਹ ਤੇ ਏਜੰਟ ਮਾਰਦੇ ਲੱਗਾ ਸੀ।
ਅਸੀਂ ਅਸੀਂ ਹਾਂ।
ਇਹਨੇ ਤੇ ਤੇਰੇ ਨੇ ਤੇ ਮੁਕਾਈ ਦੇਣਾ ਸੀ ਉਹਨੂੰ।
ਮਾਤਾ ਜੀ, ਤੁਹਾਡਾ ਬੇਟੇ ਦਾ ਹੁਣ ਵਾਪਸ ਆ ਰਿਹਾ, ਕਿਉਂਕਿ ਸੁਪਨਾ ਲੈ ਕੇ ਗਿਆ ਸੀ america, ਜਦੋਂ ਤੁਹਾਨੂੰ ਵੀ ਤਾਂ ਕਹਿੰਦਾ ਹੀ ਹੋਣਾ ਕਿ ਮਾਤਾ ਜੀ, ਜਦੋਂ ਮੈਂ ਉੱਥੇ america ਪੱਕਾ ਹੋ ਜਾਊਂਗਾ ਮੈਂ ਇਹ, ਹੈ ਨਾ?
ਕਹਿੰਦਾ ਹੀ ਕਹਿੰਦਾ ਹੀ ਮੈਂ ਕਹਿੰਦਾ ਆ ਕੇ ਪਾਊਂਗਾ ਆਪਣੀ ਅੱਖਾਂ ਨਾਲ, ਮੈਂ ਕੋਠੀਆਂ ਪਾਈਆਂ ਪਾਊਂਗਾ। ਕੀ ਕਰੇ ਵਿਚਾਰਾ ਫਿਰ। ਹਾਂ।
ਸੋ ਇਹ ਸਨ ਹਰਵਿੰਦਰ, ਜੋ ਕਿ ਪਿੰਡ ਟਾਹਲੀ ਦਾ ਰਹਿਣ ਵਾਲਾ ਹੈ, ਜਿਸ ਨੂੰ ਕਿ america ਤੋਂ ਡਿਪੋਰਟ ਕੀਤਾ ਜਾਇਆ। ਔਰ ਦੱਸ ਦਈਏ ਕਿ ਪਰਿਵਾਰ ਦਾ ਇੱਕ ਬੇਟਾ ਸੁਨਹਿਰੇ ਸੁਪਨੇ ਲੈ ਕੇ ਆਪਣੇ ਪਰਿਵਾਰ ਦਾ ਉਜਵਲ ਭਵਿੱਖ ਦੀ ਕਾਮਨਾ ਕਰਦਿਆਂ ਹੋਇਆਂ america ਜਾਂਦਾ ਹੈ, ਪਰ ਜਦ ਇਸ ਤਰ੍ਹਾਂ ਦੀ ਮੰਦਭਾਗੀ ਖਬਰ ਸਾਹਮਣੇ ਆਉਂਦੀ ਹੈ ਤੇ ਪਰਿਵਾਰ ਦੇ ਉੱਤੇ ਦੁੱਖਾਂ ਦਾ ਇੱਕ ਪਹਾੜ ਟੁੱਟ ਪੈਂਦਾ ਹੈ, ਕਿਉਂਕਿ ਘਰ ਵਿੱਚ ਕਮਾਉਣ ਵਾਲਾ ਹਰਵਿੰਦਰ ਹੀ ਸੀ, ਮਤਲਬ ਕਮਾਉਣ ਵਾਲਾ ਜਿਹੜਾ ਮੁੱਖ ਇਹਨਾਂ ਦਾ ਪਰਿਵਾਰ ਨੂੰ ਦੇਖਣ ਵਾਲਾ ਉਹ ਹਰਵਿੰਦਰ ਹੀ ਹੈ। ਔਰ ਹਰਵਿੰਦਰ ਥੋੜੇ ਹੀ ਟਾਈਮ ਵਿੱਚ ਦੱਸ ਰਹੇ ਕਿ ਅੰਮ੍ਰਿ- ਅ, ਅੰਮ੍ਰਿਤਸਰ ਵਿੱਚ ਉਸ ਦੀ ਫਲਾਈਟ ਲੈਂਡ ਕਰ ਚੁੱਕੀ ਹੈ ਔਰ ਸ਼ਾਇਦ ਕੁਝ ਹੀ ਦੇਰ ਤੱਕ ਉਹ ਆਪਣੇ ਘਰ ਵੀ ਪਰਤ ਜਾਵੇਗਾ। ਕੈਮਰਾਮੈਨ ਵਿਨੀ ਦੇ ਨਾਲ ਵਿਜੇ ਸਲਾਰੀਆ, news eighteen Punjab.